ਕਾਟਨ ਦੀ ਟੀ-ਸ਼ਰਟ ਨਿਗਾਹ ਕਰਾਉਣ ਲੱਗੇ ਆ ਲੇਡੀਜ਼, ਬਹੁਤ ਹੀ ਪਿਆਰੀ ਟੀ-ਸ਼ਰਟ ਆ ਜੀ, ਜਿਹਨੂੰ ਪੈਨਸਲ ਟੌਪ ਵੀ ਕਿਹਾ ਜਾਂਦਾ ਵਾ। 190 GSM Lycra ਦੇ ਨਾਲ ਆ। ਜਿਹੜੀ ਜੈਂਟਸ ਟੀ-ਸ਼ਰਟ ਦੇਖੀ ਆ, ਉਸ ਤੋਂ ਉੱਪਰਲੇ ਸਟੱਫ ਦੇ ਵਿੱਚ 190 GSM Lycra ਦੇ ਵਿੱਚ ਆਈ ਆ ਕਾਟਨ ਦੀ ਟੀ-ਸ਼ਰਟ ਲੇਡੀਜ਼। ਨਿਗਾਹ ਕਰਕੇ ਜਾਈਓ ਜੀ। M, L, XL ਇਹਦੇ ਵਿੱਚ ਸਾਈਜ਼ ਆਣੇ ਆ ਜੀ। 190 GSM ਤੋਂ ਉੱਪਰਲਾ ਸਟੱਫ ਆ। ਜੇ ਤੁਸੀਂ ਇੱਕ ਵਾਰ ਸਟੱਫ ਨੂੰ ਹੱਥ ਲਾ ਲਿਆ, ਤੁਸੀਂ ਵੱਡੇ ਵੱਡੇ ਬ੍ਰਾਂਡ ਭੁੱਲ ਜਾਓਗੇ, ਵਾਅਦਾ ਕਰਦੇ ਹਾਂ ਅਸੀਂ ਤੁਹਾਡੇ ਨਾਲ। ਬਹੁਤ ਹੀ ਪਿਆਰਾ ਸਟੱਫ ਆ ਜੀ, ਬਹੁਤ ਹੀ ਪਿਆਰਾ। ਲਓ ਜੀ, 190 GSM Lycra ਤੋਂ ਉੱਪਰਲਾ, ਨਿਗਾਹ ਕਰ ਲਓ ਜੀ। ਲਓ, ਫਰੰਟ ਤੇ ਬੈਕ ਸਾਈਜ਼ ਆਣਗੇ ਜੀ M, L, XL। 200 ਰੁਪਏ ਚ ਦੇ ਦੇਵਾਂਗੇ, ਵਾਅਦਾ ਆ, ਕਿਤੇ ਨਹੀਂ ਮਿਲਣੀ M, L, XL। ਲਓ ਜੀ, ਕਿਊਟ ਦੇ ਨਾਲ ਬਹੁਤ ਹੀ ਪਿਆਰਾ ਸੂਟ। ਲਓ ਜੀ, ਅਗਲਾ ਵੀ ਨਿਗਾਹ ਕਰਾ ਲਈਓ ਜੀ। ਛੇ ਕਲਰ ਆਣੇ ਆ M, L, XL ਦੇ ਵਿੱਚ, ਛੇ ਕਲਰ ਆਣਗੇ ਜੀ। 190 GSM Lycra ਦੀ ਆ ਜੀ, ਕਲਰ ਆਣਗੇ ਛੇ ਇਹਦੇ ਵਿੱਚ, ਛੇ ਦੇ ਛੇ ਕਲਰ ਤੁਹਾਨੂੰ ਨਿਗਾਹ ਕਰਾ ਦੇਣੇ ਆ। ਸਿਰਫ 200 ਰੁਪਏ ਦੇ ਵਿੱਚ ਮਿਲ ਜਾਣੀ ਆ, 200 ਰੁਪਏ ਚ। ਪੈਨਸਲ, ਕੀ ਕਹਿੰਦੇ ਨਾ, ਪੈਨਸਲ ਕਹਿੰਦੇ, ਹਾਂਜੀ, ਪੈਨਸਲ ਟੌਪ ਕਹਿੰਦੇ ਆ। ਇਹ ਕਲਰ ਪਹਿਲੋਂ ਤਾਂ ਨਹੀਂ ਆਇਆ? ਨਹੀਂ ਆਇਆ। ਲਓ ਜੀ, ਅਗਲਾ ਲਾਸਟ ਬਹੁਤ ਸੋਹਣਾ ਪੀਸ ਆ, ਲਾਸਟ ਤੇ ਰੱਖਿਆ ਇਹਨੇ ਨਿਗਾਹ ਕਰਾਉਣ ਨੂੰ, ਬਹੁਤ ਪਿਆਰਾ, 200 ਰੁਪਏ ਚ ਪੈਨਸਲ ਟੌਪ। ਨਿਗਾਹ ਕਰ ਲਈਓ, ਜਲਦੀ ਆ ਜਾਓ, M, L, XL ਮਿਲ ਜਾਣੀ ਆ। ਜੇ ਤੁਹਾਨੂੰ ਚਾਹੀਦੇ ਆ ਲੇਡੀਜ਼ ਲੋਅਰ, ਲੇਡੀਜ਼ ਲੋਅਰ ਵੀ ਆ ਗਏ ਆ, 5XL ਤੱਕ ਆ ਗਿਆ ਜੀ ਲੇਡੀਜ਼ ਲੋਅਰ 5XL ਤੱਕ। L size ਆ ਵਾ, L, XL, double XL, triple XL, 4XL ਤੇ 5XL ਤੱਕ ਲੇਡੀਜ਼ ਲੋਅਰ ਆ ਗਏ ਆ। ਡਬਲ ਪਾਕਟ ਨਾਲ ਆ ਜੀ। ਟੀ-ਸ਼ਰਟ ਲੌਂਗ ਵੀ ਨਾਲ ਮਿਲ ਜਾਣੀ ਆ, ਜਿਹੜਾ ਤੁਹਾਨੂੰ ਚਾਹੀਦਾ। ਲੇਡੀਜ਼ ਟੌਪ ਤੇ ਲੇਡੀਜ਼ ਲੋਅਰ ਦੋਨੇ ਆ ਗਏ ਆ। ਆਹ ਤੁਹਾਨੂੰ ਦੱਸ ਦਈਏ, ਜਿਹੜੇ ਵੱਡੇ ਵੱਡੇ ਬ੍ਰਾਂਡ ਵਾਲੇ ਕਹਿੰਦੇ ਮੈਂ ਸਿਰਫ ਬ੍ਰਾਂਡ ਪਾਨਾ ਆ, ਮੈਂ ਬ੍ਰਾਂਡ ਤੋਂ ਇਲਾਵਾ ਨਹੀਂ, ਕੱਪੜੇ ਨੂੰ ਹੱਥ ਲਾ ਲਿਓ ਇੱਕ ਵਾਰੀ, ਬ੍ਰਾਂਡ ਭੁਲਾ ਦੇਵਾਂਗੇ। ਬਹੁਤ ਪਿਆਰੀ ਟੀ-ਸ਼ਰਟ ਹੈ ਜੀ। ਜਿਹੜਾ ਮੁੰਡਿਆਂ ਵਾਲਾ ਸਟੱਫ ਆ, ਉਸ ਤੋਂ 10 GSM ਉੱਪਰ ਆਇਆ ਵਾ 200 ਰੁਪਏ ਦੇ ਵਿੱਚ। ਜਲਦੀ ਆ ਜਾਓ, ਸਵੇਰੇ 9 ਤੋਂ ਸ਼ਾਮ ਦੇ 6, ਆਸ਼ੂ ਦੀ ਹੱਟੀ, ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ 'ਚ। ਹੁਣ ਲੈ ਆਂਦੀਆਂ ਟੀ-ਸ਼ਰਟਾਂ, ਸ਼ਾਇਦ ਹੁਣੇ ਹੀ ਆ ਜਾਓ, ਕਾਹਦੀ ਵੇਟ ਹੋ ਰਹੀ ਆ? ਆ ਜਾਓ ਜੀ, ਆਸ਼ੂ ਦੀ ਹੱਟੀ, ਫਗਵਾੜਾ। ਜੈ ਹਿੰਦ ਜੀ।